ਦੂਜੇ ਪਾਸੇ ਸਮਾਣੇ ਵਾਲਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਹਿ ਕੱਢਵੇਂ ਯੋਗਦਾਨ ਨੇ ਅੱਜ ਦੇ ਮੇਲੇ ਦੇ ਲਈ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਬਨੀ ਕਹਿੰਦੇ ਸਮਾਣੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ।
ਬਨੀ ਸਮਾਣੇ ਵਾਲਾ। ਡਾਕਟਰ ਗੁਰਦਾਵਰ ਸਿੰਘ ਜੀ ਧਾਲੀਵਾਲ ਸਾਹਿਬ ਜੁੜੇ ਹੋਏ ਨੇ, ਧੰਨਵਾਦ। ਹਰਿਆਣੇ ਵਾਲੇ ਕਹਿੰਦੇ ਸ਼ੀਲੂ ਦਾ ਪਹਿਲਾ ਜੱਫਾ 100 ਡਾਲਰ ਦਾ ਹੋਣਾ, 100 ਡਾਲਰ ਦਾ ਜੱਫਾ ਹੋਣਾ ਸ਼ੀਲੂ ਦਾ। ਔਰ ਦੂਜੇ ਪਾਸੇ ਸਮਾਣੇ ਵਾਲਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਸਵਾਦ।
ਆ ਤਾੜੀ, ਆ ਤਾੜੀ, ਆ ਤਾੜੀ। ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਲਓ ਨਾਥ ਆ ਗਿਆ, ਨਾਥ ਆ ਗਿਆ, ਨਾਥ ਆ ਗਿਆ ਕਿ ਵਿੱਚ ਟੀਪੂ ਕੀ ਦਿੱਤਾ ਯਾਰੋ, ਵੱਡਾ ਇਕੱਠ ਹੋ ਗਿਆ।
ਮੇਲਾ ਗੋਪੇ ਬੈਂਸ ਵਰਗਿਆਂ ਦਾ ਜਮਾ।
ਅੱਤ ਹੋ ਗਿਆ ਮੇਲਾ ਦਸ਼ਮੇਸ਼ ਲਾਇਨਜ਼ ਬ੍ਰਦਰ ਕਲੱਬ ਵਾਲਿਆਂ ਦਾ, ਅੱਤ ਹੋ ਗਿਆ। ਆਓ ਸਾਹਮਣੇ ਜਲਾਲਪੁਰੀਆ।
ਜਲਾਲਪੁਰੀਆ, ਜਲਾਲਪੁਰੀਆ, ਵਾਹਿਗੁਰੂ ਵਾਹਿਗੁਰੂ। ਫੈਡਰੇਸ਼ਨ ਆਫ ਨਿਊਜ਼ੀਲੈਂਡ ਕਰਵਾ ਰਹੀ ਹੈ। ਵੱਡੇ ਮੱਲ ਸੱਦੇ ਹੋਏ ਆ ਨਿਊਜ਼ੀਲੈਂਡ ਦੀ ਧਰਤੀ ਤੇ। ਸਮਾਣੇ ਵਾਲਾ ਕਹਿੰਦੇ ਬਣੀ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ? ਆਓ ਸਾਹਮਣੇ ਸ਼ੀਲੂ, ਹਰਿਆਣੇ ਵਾਲਾ, ਹਰਿਆਣੇ ਵਾਲਾ ਸ਼ੀਲੂ ਕਰਦਾ ਟਰਾਈ ਖੇਡ ਮੈਦਾਨ ਦੇ ਅੰਦਰ। ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਬਣੀ, ਬਣੀ, ਸ਼ੀਲੂ, ਬਣੀ, ਸ਼ੀਲੂ, ਬਣੀ। ਆਓ ਕਮਾਲ ਖੇਡ ਮੈਦਾਨ ਦੇ ਅੰਦਰ।
ਆ ਲਾਇਨਜ਼
ਨੰਬਰ ਕਹਿੰਦੇ ਸ਼ੀਲੂ ਦਾ।
ਲਾਇਨਜ਼ ਬ੍ਰਦਰ ਵੱਲੋਂ 100 ਡਾਲਰ ਹੈ ਸ਼ੀਲੂ ਦੇ ਲਈ ਮੇਰੇ ਵੀਰੋ। ਲਾਇਨਜ਼ ਬ੍ਰਦਰ ਵੱਲੋਂ 100 ਡਾਲਰ। ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ, ਕਿ ਵਿਆਹ ਜਿੰਨਾ ਚਾਅ ਹੁੰਦਾ ਕਮਲੀਏ।
Te Puke ਦੇ ਕੱਪ ਦਾ, Te Puke ਦੇ ਕਬੱਡੀ ਕੱਪ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਦੁੱਗਾ ਵਾਲਾ, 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 ਦੁੱਗਾ ਵਾਲਾ ਖੁਸ਼ੀ ਕਹਿੰਦੇ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਆ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ।